Satnam Sri Waheguru Sahib JIO. ਰਹਰਾਸਿ ਸਾਹਿਬ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਸ ਬੈ ਸਰਬ ਸਮਾਲੇ। ਵਾਜ ਤੇਰੇ ਨਾਦ ਅਨੇਕ ਸੰਖਾ, ਕਿਤੇ ਤੇਰੇ ਵਾਵਨ ਹਾਰੇ। ਕਿਤੇ ਤੇਰੇ ਰਾਗ ਪ੍ਰੀ ਸੁਖ, ਕਿਤੇ ਤੇਰੇ ਗਾਵਨ ਹਾਰੇ। ਗਾਵੋ ਤੁਧਨੋ ਪਵਨ ਪਾਣੀ ਬੇਸਤਰ, ਗਾਵੇ ਰਾਜਾ ਧਰਮ ਦਵਾਰੇ। ਗਾਵੋ ਤੁਧਨੋ ਜੁਤ ਗੁਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵੋ ਤੁਧਨੋ ਈਸਰ ਬਰਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵੋ ਤੁਧਨੋ ਇੰਦਰ ਦਰਾਸਨ ਬੈਠ ਦੇਵਤ ਦੇਵਤਿਆ ਦਰ ਨਾਲੇ। ਗਾਵੋ ਤੁਧਨੋ ਸਾਧ ਸਮੰਦੀ ਅੰਦਰ, ਗਾਵੋ ਤੁਧਨੋ ਸਾਧ ਵਿਚਾਰੇ। ਗਾਵੋ ਤੁਧਨੋ ਜਤੀ ਸਤੀ ਸੰਤੋਖੀ, ਗਾਵੋ ਤੁਧਨੋ ਵੀਰ ਕਰਕਾਰੇ। ਗਾਵੋ ਤੁਧਨੋ ਪੰਡਤ ਪੁਰਾਣ ਸਿਕਰ, ਜੁਗ ਜੁਗ ਵੇਦਾ ਨਾਲੇ। ਗਾਵੋ ਤੁਧਨੋ ਮੋਹਣੀਆਂ ਮਨਮੋਹਨ, ਸੁਰਗ ਮਛ ਪਿਆਲੇ। ਗਾਵੋ ਤੁਧਨੋ ਰਤਨ ਉਪਾਏ, ਤੇਰੇ ਆਠੇ ਤੀਰਥ ਨਾਲੇ। ਗਾਵੋ ਤੁਧਨੋ ਜੋਧ ਮਹਾਬਲ ਸੂਰਾ, ਗਾਵੋ ਤੁਧਨੋ ਖਾਣੀ ਚਾਰੇ। ਗਾਵੋ ਤੁਧਨੋ ਖੰਡ ਮੰਡਲ ਮੈਂ ਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੋਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੀਤੇ ਤੁਧਨੋ ਗਾਵਨ, ਸੇ ਮੈਂ ਚਿਤ ਆਵਨ, ਨਾਨਕ ਗਿਆ ਵਿਚਾਰੇ। ਸੋਈ ਸੋਈ ਸਦਾ ਸਦਾ ਸਤਾ ਸਾਹਿਬ, ਸਾਚਾ ਸਾਚੀ ਨਾਈ ਹੈ ਪਿਓ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ, ਕਰ ਕਰ ਜਿਸ ਮਨ ਜਨ ਪਾਈ। ਕਰ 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 ਦੇਖਾ ਕੀਤਾ ਆਪਣਾ, ਜਿਉ ਦੀ ਵਡਿਆਈ। ਜੋ ਜਿਤ ਭਾਵੇ ਸੋਈ ਕੀਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਨ ਵਾਡਾ ਆਖੇ ਸਭ ਕੋਏ, ਕੇਵਡ ਵੱਡਾ ਡਿਠਾ ਹੋਏ। ਕੀਮਤ ਪਾਈ ਨਾ ਕਹਿਣਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ, ਕੋਈ ਨਾ ਹੀਰਾ ਕੋਈ ਨਾ ਜਾਣੇ ਤੇਰਾ ਕੀਤਾ ਕੇਵਡ ਜੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗਰਹਾਈ, ਕਹਿ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖ ਕਿਆ ਵਡਿਆਈਆਂ। ਤੁਧ ਬਿਨ ਕਿਨ ਨਾ ਪਾਇਆ, ਕਰਮ ਮਿਲੇ ਨੀ ਠਾਕੁਰ ਹਰਾਇਆ।
ਆਖਣ ਵਾਲਾ ਕਿਆ ਵਿਚਾਰਾ, ਸਿਫਤੇ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸ ਕਿਆ ਚਾਰਾ, ਨਾਨਕ ਸਚ ਸਿਮਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੇ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੇ ਭੂਖ, ਉਚ ਭੂਖ ਆਈਏ ਚਲੀਏ ਦੂਖ। ਸੋ ਕੋ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਏ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਕੇ ਕੀਮਤ ਨੀ ਪਾਈ। ਜੇ ਸਭ ਮਿਲ ਕੇ ਆਖਣ ਪਾਏ, ਵਡਣ ਹੋਏ ਘਾਟ ਨਾ ਜਾਏ। ਨਾ ਹੋ ਮਰੇ ਨਾ ਹੋਏ ਸੋਗ, ਦੇਦਾ ਰਹਿਣਾ ਝੂਕੇ ਭੋਗ। ਗੁਣ ਇਹ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਹਤ। ਖਸਮ ਵਸਾਰੇ ਤੇ ਕਾਮ ਜਾਤ, ਨਾਨਕ ਆਵੇ ਬਾਝ ਸਰਨਾਤ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰੂ ਸਤਿ ਪੁਰਖ ਆਪਣੋ ਗੁਰ ਗੁਰ ਪਾਸ। ਹਮ ਕਰ ਕਰਮ ਸਤਿਗੁਰੂ ਸਰਨਾਈ, ਕਰ ਦਇਆ ਨਾ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਹ ਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਨ ਹਰ ਹਰ ਸਿਰਤ ਹਰ ਪਿਆਸ। ਹਰ ਹਰ ਨਾਮ ਨਿਮੇ ਤਿਵ ਸਾਸੇ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ ਹਰ ਰਸ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਜੋ ਸਤਿਗੁਰੂ ਸਰਨਾਈ ਸੰਗਤ ਨਹੀਂ ਆਏ, ਧੀ ਜੀਵੇ ਧੀ ਜੀਵਾਸ। ਜਿਨ ਹਰ ਜਨ ਸਤਿਗੁਰੂ ਸੰਗਤ ਭਏ, ਤਨ ਧਰ ਮਸਕਤ ਲਿਖਿਆ ਲਖਾਸ। ਧੰਨ ਧੰਨ ਸਤ ਸੰਗਤ ਜਿਸ ਹਰ ਰਸ ਪਾਇਆ, ਮਿਲ ਜਿਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾਂ। ਕਹੇ ਰੇ ਮਨ ਚਿਤਮ ਉਦਮ, ਜਾਂ ਕੋ ਹਰ ਜੋ ਪਰਿਆ। ਸਾਲ ਪ੍ਰਥੇ ਮੈਂ ਜਤ ਪਾਈ, ਤਾ ਕਾ ਰਿਜਕ ਅਗੇ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਨ ਸੋ ਧਰਿਆ। ਗੁਰ ਪ੍ਰਸਾਦ ਬਰਮ ਭਗਵਤ ਪਾਇਆ, ਸੋ ਕੇ ਕਸ਼ਟ ਹਰਿਆ। ਰਹਾਉ। ਜਿਨ ਪਿਤਾ ਲੋਕ ਸਾਤਾ ਬਿਨਤਾ, ਕੋਈ ਨ ਕਿਸਤੀ ਧਰਿਆ। ਸਿਰ ਸਿਰ ਰਿਜਕ ਸਹਿ ਠਾਕਰ, ਕਹਿ ਮੈਂ ਮਨ ਮੋ ਕਰਿਆ। ਊਡੇ ਉਡਾਵੇ ਸੋ ਕਿਛ ਪਛਾਰੇ ਛਰਿਆ। ਤਿੰਨ ਕਵਨ ਖਲਾਵੇ ਕਵਨ ਜਗਾਵੇ, ਮਨ ਮੈਂ ਸਿਮਰਨ ਕਰਿਆ। ਸਾਬੀ ਨਿਧਾਨ ਦਾਸੀ ਸਿਟਾਨ, ਠਾਕਰ ਕਲ ਤਰ ਧਰਿਆ। ਜਨ ਨਾਨਕ ਬਲ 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 ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ।
ਰਾਗ ਆਸਾ ਮਹਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮ ਅਗੰਮ ਅਪਾਰਾ। ਸਭ ਧਿਆਇਆ ਸਭ ਧਿਆਇਆ ਤੁਧ ਹੋ ਜੀ, ਹਰ ਸੱਜੇ ਸਿਰਜਣਹਾਰਾ। ਸਭ ਜੀਆਂ ਤੁਮਾਰੇ ਕੀ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਇਆ ਸਤ ਹੋ ਜੀ, ਸਭ ਦੁਖ ਵਿਸਾਰਨ ਹਾਰਾ। ਹਰ ਆਪ ਠਾਕੁਰ ਹਰ ਆਪ ਸੇਵਕ ਜੀ, ਕਿਆ ਨਾਨਕ ਜਾਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨੇਤਰ ਜੀ, ਹਰ ਏਕੋ ਪੁਰਖ ਸਮਾਣਾ। ਏਕ ਦਾਤ ਏਕ ਭਿਖਾਰੀ ਜੀ, ਸਭ ਤੇਰੇ ਚੋਚ ਵਖਾਣਾ। ਤੂੰ ਆਪ ਦਾਤਾ ਆਪ ਭਗਤਾ ਜੀ, ਤੋ ਬਿਨ ਅਵਰ ਨ ਜਾਣਾ। ਤੂੰ ਪਾਰਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਿਆ ਜੋ ਸੇਵਿਆ ਤੁਧ ਹੋ ਜੀ, ਜਿਨ ਨਾਨਕ ਤੈਨੂੰ ਕੁਰਬਾਨਾ। ਹਰ ਧਿਆਇਆ ਹਰ ਧਿਆਇਆ ਤੁਧ ਹੋ ਜੀ, ਸੇ ਜਨ ਜਗ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਜਿਨ ਛੋਟੇ ਜਮ ਕੇ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਿਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੀ ਭਗਤ ਤੇਰੇ ਭਗਤ ਸਲੋਹ ਤੁਧ ਜੀ, ਹਰ ਅਨੇਕ ਅਨੇਕ ਅਨੰਤਾ। ਤੇਰੇ ਅਨੇਕ ਤੇਰੇ ਅਨੇਕ ਤੇਰੇ ਅਨੇਕ ਤੇਰੇ ਅਨੇਕ ਕਰਹਿ ਹਰਿ ਪੂਜਾ ਜੀ, ਤਪ ਜਪ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪੜ੍ਹੇ ਬਹੁ ਸੱਚ ਜੀ, ਕਰ ਕਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੇ ਹਰ ਭਗਵੰਤਾ। ਤੂੰ ਆਦਿ ਪੁਰਖਾ ਪੁਰਖਾ ਕਰਤਾ ਜੀ, ਤੁਝ ਜੇਵਡ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਲਚਰ ਕਰਤਾ ਸੋਈ। ਤੁਧ ਆਪੇ ਭਾਵੇ ਸੋਈ ਵਰਤੈ ਕੇ ਜੀ, ਤੂੰ ਆਪ ਕਰੇ ਸੋ ਹੋਈ। ਤੁਧ ਆਪ ਦੁਸ਼ਟ ਅਪਾਈ ਜੀ, ਤੂੰ ਤੁਧ ਆਪ ਸਿਰਜਣ ਸਭ ਗੋਈ। ਜਿਨ ਨਾਨਕ ਗੁਣੇ ਗਾਵੇ ਕਰ ਕੈ ਜੇ ਜੀ, ਸੋ ਜੋ ਸਭ ਜਨ ਹੋਈ। ਆਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਮੈਂ ਨਾ ਸਾਈ, ਜੋ ਤੂੰ ਭਾਵੇਂ ਸੋਈ ਕਿਰਸੀ, ਜੋ ਤੂੰ ਭਾਵੇ ਸੋਈ ਪਾਵੇ। ਰਹਾਉ।
ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਕੁਝ ਹੀ ਮਾਏ, ਤੁਧ ਬਿਨ ਦੂਜਾ ਕੋਈ ਨਾਏ। ਜੀ ਜਾਤ ਸਭ ਤੇਰਾ ਖੇਲ, ਵਿਜੋਗ ਵਿਛੋੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣੈ ਸੋਈ ਜਨ ਜਾਣੈ, ਹਰ ਗੁਣ ਸਦੀ ਆਖ ਵਖਾਣੇ। ਜਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਕਰ ਤੂੰ ਆਪ ਕਰਤਾ ਤੇਰਾ ਕਿਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੇ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਸੇ ਸਰੜੇ ਭਲੇ ਨਿਵਾਸਾ, ਪਾਣੀ ਕਿਆ ਤਿਹਾ ਭੁਗ ਮਹਿ ਚਲੇ ਹਮ ਦੇਖਿਆ ਡੁਬਲੇ। ਮਨ ਏਕ ਨਾ ਜਿਸਤ ਮੜ ਮਨ ਹਰ ਪਿਸਨ ਤੇਰੇ ਗੁਣ ਗਲਿਆ। ਰਹਾਉ। ਨਾ ਹੋ ਜਤੀ ਸਤੀ ਨੀ ਪੜਿਆ, ਮੂਰਖ ਮੁਗਧਾ ਜਨਮ ਪਾਇਆ। ਬਨਵਤ ਨਾਨਕ ਜਨ ਤਿਨ ਕੀ ਸ਼ਰਨ, ਜਿਨ ਤੂੰ ਨਹੀਂ ਵਿਸਰਿਆ, ਜਿਨ ਤੂੰ ਨਹੀਂ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਵਾਖਤ ਮੁਖ ਦੀ ਹਰਿਆ, ਗੋਬਿੰਦ ਮਿਲ ਕੀਏ ਤੇਰੀ ਬਰਿਆ। ਅਵਰ ਕਾਜ ਤੇਰਾ ਕੀਤਾ ਨਾ ਕਾਮ, ਮਿਲ ਸਾਧ ਸੰਗਤ ਭਵ ਕੇਵਨ ਨਾਮ। ਸਰੰਜਾਮ ਲਾਗ ਭਵ ਜਲ ਤਰਕੇ, ਜਨਮ ਬੈਠਾ ਜਾਤ ਰੰਗ ਮਾਇਆ ਕੇ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਾਇਆ। ਕਹੋ ਨਾਨਕ ਹਮ ਨੀਚ ਕਰਮ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਕਬੋ ਬਾਰ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਈ ਚਿਤ ਕੀ ਇੱਛਾ। ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭ ਤੁਮ ਘਾਉ, ਆਪ ਹਾਥ ਮੋਹ ਬਚਾਓ। ਸੁਖੀ ਵਸੇ ਮੇਰੇ ਪਰਵਾਰਾ, ਸੇਵ ਸਿੱਖ ਸਾਹਿਬ ਕਰਤਾਰਾ। ਮੋਹ ਨਚਗਾ ਨਜ਼ਰ ਰੱਛਾ, ਨਿਜ ਕੋ ਕਰੀ ਕਰੀਏ, ਸਹਿਬਨ ਕੋ ਸੰਘਾਰੀਏ। ਪੂਰਨ ਹੋਈ ਹਮਾਰੀ ਆਸਾ, ਧੁਰਨ ਭਜਨ ਕੀ ਰਹੇ ਪਿਆਸਾ। ਤੁਮ ਛਾੜ ਕੋਈ ਅਵਰ ਨ ਧਿਆਉ, ਜੋ ਬਰ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤਾਰੀਏ, ਚੁਨ ਚੁਨ ਸਤਾ ਹਮਾਰੇ ਮਾਰੀਏ। ਆਪ ਹਾਥ ਦੇ ਮੁਝੋ ਉਬਾਰੀਏ, ਮਰਨ ਕਾਲ ਕਾ ਦਾਸ ਨਿਵਾਰੀਏ। ਹੋ ਜੋ ਸਦਾ ਹਮਾਰੇ ਪੱਛਾ, ਸ੍ਰੀ ਜੋ ਕਰੀਏ ਰੱਛਾ। ਰਾਖ ਲਾਏ ਮੋ ਰਾਖਨ ਹਾਰੇ, ਸਾਹਿਬ ਸੰਤ ਸਾਹਿਬ ਪਿਆਰੇ। ਦੀਨ ਬੰਦ ਦੁਸ਼ਟ ਕੇ ਹੰਤਾ, ਤੁਮਰੋ ਹੋ ਪੁਰੀ ਚਤਰ ਦਸ ਕੰਤਾ। ਕਾਲ ਪਾਏ ਬਰਮਾ ਭਵਤਾਰਾ, ਕਾਲ ਪਾਏ ਸਿਵ ਜੀ ਅਵਤਾਰਾ।
ਕਾਲ ਪਾਇ ਕਰ ਕ੍ਰਿਸ਼ਨ ਪ੍ਰਗਾਸਾ, ਸਗਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਬੈਦ ਰਾਜ ਬਰਮਾ ਜੋ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤੈ ਹਮਾਰਾ। ਜਵਨ ਕਾਲ ਸਭ ਜੁਗਤ ਬਨਾਉ, ਦੇਵ ਦਾਤ ਜਨ ਉਪਜਾਉ। ਆਦਿ ਅੰਤ ਏਕ ਅਵਤਾਰਾ, ਸੋਈ ਗੁਰੂ ਸਮਰਥ ਹਮਾਰਾ। ਨਮਸਕਾਰ ਤਿਸ ਕੋ ਕੋ ਹਮਾਰੀ, ਸਗਲ ਪ੍ਰਜਾ ਆਪ ਸਵਾਰੀ। ਸਿਵ ਕੋ ਸੁਭ ਗੁਣ ਸੁਖ ਦੀਓ, ਸਤਨ ਕੋ ਪਲ ਮੋਹ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੇਟੀ ਤੇ ਅਸਥੂਲਾ, ਸਭ ਕਿਰਪਾ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੇ, ਘਟ ਘਟ ਕੇ ਪੜ ਪੜ ਕੇ ਜਾਣੇ। ਜਬ ਉਤਰਾ ਕਰਤਾਰਾ, ਪ੍ਰਜਾ ਧਰਤ ਤੇ ਅਪਾਰਾ। ਜਬ ਅਕਰਾ ਕਰਤ ਕੋ ਕਬਹੂ, ਤੁਮ ਮੈਂ ਮਿਲਤ ਤੇ ਧਰ ਸਭਹੂ। ਜਾਤ ਭੇਦ ਦੁਸ਼ਟ ਸਭ ਧਾਰੇ, ਆਪ ਆਪਣੀ ਬਹੁ ਉਚਾਰੇ। ਤੁਮ ਸਭ ਹੀ ਤੇ ਰਹਿਤ ਨਰਾਨਮ, ਜਾ ਭੇਦ ਭੇਦ ਅਰ ਆਲਮ। ਨਿਰੰਕਾਰ ਲੈ ਲਭ, ਆਦਿ ਨੀਤ ਨਾ ਸਭ। ਤਾ ਕਾ ਮੂੜ ਉਚਾਰਤ ਵੇਦਾ, ਜਾ ਕੋ ਭਵ ਬੇਦਾ। ਤਾ ਕੋ ਕਰ ਭਵਨ ਮਨ ਆਨਤ, ਮਹਾ ਮੂੜ ਬਿਨ ਬੇਨਦ ਨਾ ਜਾਣਤ। ਮਹਾਦੇਵ ਕੋ ਸਦਾ ਸਿਵ, ਨਿਰੰਕਾਰ ਕਾ ਚੇਤ ਨਹੀਂ ਭਿਵ। ਆਪ ਆਪਣੀ ਬਹੁ ਜੇਤੀ, ਭਿੰਨ ਭਿੰਨ ਤੇ ਤੇਤੀ। ਤੁਮਾਰਾ ਲਖ ਨ ਜਾਏ ਪਸਾਰਾ, ਕਹਿ ਬੁੱਧ ਸਦਾ ਪ੍ਰਸੰਨ ਸੰਸਾਰਾ। ਏਕ ਰੂਪ ਅਨੂਪ ਸਰੂਪਾ, ਘੰਗ ਨਹੀਂ ਨਹੀਂ ਭੂਪਾ। ਅੰਗਜ ਰਜੀ ਸਤੀ ਕੀਨੀ, ਉਜਬ ਖਾਨ ਬਹੁ ਰਜੀ ਦੀਨੀ। ਕਉ ਫੋਲਾ ਰਾਜਾ ਬੈਠਾ, ਕੋ ਦੁਸ਼ਟ ਸਗਰੀ ਇਕੱਠਾ। ਸਗਰੀ ਦੁਸ਼ਟ ਦਿਖਾਏ ਅਚੰਭਵ, ਆਦਿ ਜੁਗਤ ਸਰੂਪ ਸੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਕਰੋ। ਦੁਸ਼ਟ ਵਟਵਤ ਪਾਤਾ, ਸਗਲ ਮਨੋਰਨ ਘਾਟਾ। ਜੇ ਅਸਿ ਤੁਧ ਚਰਨੀ ਪਰੇ, ਤਿਨ ਕੇ ਦੁਸ਼ਟ ਦਿਖਾਏ ਮਰੇ। ਪੁਰਖ ਜਨ ਪਗ ਤਿਹਾਰੇ, ਤਿਨ ਕੇ ਦੁਸ਼ਟ ਸਭ ਧਾਰੇ। ਆਪ ਆਪਣੀ ਜੋ ਕੋ ਜੋ ਕਾਲ ਕੋ ਏਕ ਬਰ ਧਿਆਏ, ਤਾਂ ਕੇ ਕਾਲ ਨਿਕਟ ਆਏ ਹੈ। ਰੱਛਾ ਹੋਇ ਤਾ ਸਭ ਕਾਲਾ, ਦੁਸ਼ਟ ਟਰੇ ਤਿਨ ਕਾਲਾ। ਕਿਰਪਾ ਦੁਸ਼ਟ ਜਿਨ ਜਾਇ ਨਿਹਾਰੋ, ਤਾਂ ਕੇ ਕਾਲ ਮੋਹ ਹਾਰੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਸਕੇ ਨਾ ਕੋਈ। ਏਕ ਬਾਰ ਜਿਨ ਸਵਾਰਾ, ਕਾਲ ਫੇਰ ਦੇ ਦੋਬਾਰਾ। ਜਿਨ ਨਰ ਹਮ ਤੋ ਕਹਾ, ਦੁਸ਼ਟ ਦੂਤ ਤੋਂ ਰਹਾ। ਖੜਕ ਕੇਤ ਮੈਂ ਸ਼ਰਨੀ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ। ਸਰਬ ਠਉਰ ਮੋਹ ਸਹਾਈ, ਦੁਸ਼ਟ ਦੁਖ ਤੇ ਲੇਹੁ ਬਚਾਈ। ਸਵਈਏ ਬਾਏ ਗਏ ਜਬ ਤੇ ਤੁਮਰੇ, ਤਬ ਜੇ ਆਖਨੀ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਏਕ ਨ ਮਤ ਮਾਨਿਓ। ਸ੍ਰੀ ਅਸ ਪਾਨ ਵੇਦ ਸਭ ਬਹੁ ਕਹਿ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿ ਸਭ ਤਹ ਪਛਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੇ ਗਇਓ ਦੁਆਰਿਓ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।